ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਪੰਜਵਾ। ਕੌਣ ਸੋ ਮੁਕਤਾ, ਕੌਣ ਸੋ ਜੁਗਤਾ।
ਇਹ ਧਿਆਨ ਨਾਲ ਜਿਹੜੇ ਕੌਣ ਪਦ ਹਨ, ਇਹ ਨਾਣੇ ਨਾਲ ਉਚਾਰਨ ਕਰਨੇ ਹਨ। ਆਮ ਕਈ ਵਾਰ ਕੌਣ ਹੀ ਕਹਿ ਜਾਂਦੇ ਹਨ, ਨੰਨਾ ਲਾ ਜਾਂਦੇ ਹਨ। ਨਾਣੇ ਨਾਲ ਉਚਾਰਨ ਕਰਨਾ। ਕੌਣ ਸੋ ਜਿਹੜਾ ਪਦ ਹੈ, ਇਹਨੂੰ ਹੋੜੇ ਨਾਲ ਨਹੀਂ ਉਚਾਰਨ ਕਰਨਾ, ਸੋ ਨਹੀਂ ਕਹਿਣਾ, ਸੋ ਔਂਕੜ ਉਚਾਰਨ ਕਰਨਾ। ਕੌਣ ਸੋ ਮੁਕਤਾ, ਕੌਣ ਸੋ ਜੁਗਤਾ।
ਕੌਣ ਸੋ ਮੁਕਤਾ, ਕੌਣ ਸੋ ਜੁਗਤਾ, ਕੌਣ ਸੋ ਗਿਆਨੀ, ਕੌਣ ਸੋ ਬਖਤਾ, ਕੌਣ ਸੋ ਗਿਰਹੀ, ਕੌਣ ਉਦਾਸੀ।
ਇੱਥੇ ਵਿਸਰਾਮ ਹੈ ਜੀ। ਕੌਣ
ਕੌਣ ਸੋ ਕੀਮਤ ਪਾਏ ਪਾਏ ਜੀਉ। ਕਿਨ ਬਿਦ ਬਾਧਾ, ਕਿਨ ਬਿਦ ਛੂਟਾ, ਕਿਨ ਬਿਦ ਆਵਣ ਜਾਵਣ ਟੂਟਾ।
ਬਿਦ ਪੋਲਾ ਹੀ ਬੋਲਣਾ, ਬਿੱਦ ਨਹੀਂ ਕਹਿਣਾ ਹੈ। ਕਿਨ ਬਿਦ ਆਵਣ ਜਾਵਣ ਟੂਟਾ।
ਕਿਨ ਬਿਦ ਆਵਣ ਜਾਵਣ ਟੂਟਾ। ਕੌਣ ਕਰਮ, ਕੌਣ ਨਿਹਕਰਮਾ, ਕੌਣ ਸੋ ਕਹੈ ਕਹਾਏ ਜੀਉ। ਕੌਣ ਸੋ ਸੁਖੀਆ, ਕੌਣ ਸੋ ਦੁਖੀਆ, ਕੌਣ ਸੋ ਸਨਮੁਖ, ਕੌਣ ਵੇਮੁਖੀਆ। ਕਿਨ ਬਿਦ ਮਿਲੀਐ, ਕਿਨ ਬਿਦ ਵਿਛੁਰੈ।
ਇੱਥੇ ਵਿਸਰਾਮ ਹੈ।
ਇਹ ਬਿਦ ਕੌਣ ਪ੍ਰਗਟਾਏ ਜੀਉ।
ਇਹ ਬਿਦ, ਇੱਥੇ ਠਮਕ ਲੱਗ ਜੇਗੀ। ਇਹ ਬਿਦ ਕੌਣ ਪ੍ਰਗਟਾਏ ਜੀਉ।
ਇਹ ਬਿਦ ਕੌਣ ਪ੍ਰਗਟਾਏ ਜੀਉ। ਕੌਣ ਸੋ ਅੱਖਰ ਜਿਤ ਧਾਵਤ ਰਹਤਾ, ਕੌਣ ਉਪਦੇਸ਼ ਜਿਤ ਦੁਖ ਸੁਖ ਸਾਮ ਸਹਤਾ।
ਹਾਂ, ਜੇਤ ਤੇ ਯਮਕ ਲਾ ਕੇ, ਜੇਤ ਦੁਖ ਸੁਖ ਸਮ ਸਹਤਾ।
ਕੌਣ ਸੋ ਚਾਲ ਜਿਤ ਪਾਰ ਜਿਤ ਪਾਰ ਬ੍ਰਹਮ ਧਿਆਏ, ਕਿਨ ਬਿਦ ਕੀਰਤਨ ਗਾਏ ਜੀਉ। ਗੁਰਮੁਖ ਮੁਕਤਾ, ਗੁਰਮੁਖ ਜੁਗਤਾ, ਗੁਰਮੁਖ ਗਿਆਨੀ, ਗੁਰਮੁਖ ਬਕਤਾ, ਧੰਨ ਗਿਰਹੀ ਉਦਾਸੀ ਗੁਰਮੁਖ।
ਹਾਂਜੀ, ਧੰਨ ਇੱਥੇ ਯਮਕ ਲਾ ਦੇਣੀ ਹੈ। ਧੰਨ ਗਿਰਹੀ ਉਦਾਸੀ ਗੁਰਮੁਖ।
ਗੁਰਮੁਖ ਕੀਮਤ ਪਾਏ ਜੀਉ।
ਇਹ ਗੁਰਮੁਖ ਪਦ ਤੇ ਵੀ ਯਮਕ ਲਾ ਦੇਣੀ ਹੈ। ਗੁਰਮੁਖ ਕੀਮਤ ਪਾਏ ਜੀਉ।
ਗੁਰਮੁਖ ਕੀਮਤ ਪਾਏ ਜੀਉ। ਹਉਮੈ ਬਾਧਾ, ਗੁਰਮੁਖ ਛੂਟਾ, ਗੁਰਮੁਖ ਆਵਣ ਗੁਰਮੁਖ ਆਵਣ ਜਾਵਣ ਟੂਟਾ।
ਹਾਂਜੀ, ਇੱਥੇ ਵਿਸਰਾਮ ਲਾਉਣਾ ਹੈ। ਗੁਰਮੁਖ ਆਵਣ ਜਾਵਣ ਟੂਟਾ।
ਗੁਰਮੁਖ ਕਰਮ ਗੁਰਮੁਖ ਨਿਹਕਰਮਾ, ਗੁਰਮੁਖ ਕਰੇ ਸੋ ਭਾਏ, ਗੁਰਮੁਖ ਕਰੇ ਸੋ ਸੁਭਾਏ ਜੀਉ।
ਹਾਂਜੀ, ਗੁਰਮੁਖ ਕਰੇ ਸੋ ਸੁਭਾਏ ਜੀਉ।
ਗੁਰਮੁਖ ਸੁਖੀਆ ਮਨਮੁਖ ਦੁਖੀਆ, ਗੁਰਮੁਖ ਸਨਮੁਖ ਮਨਮੁਖ ਵੇਮੁਖੀਆ। ਗੁਰਮੁਖ ਮਿਲੀਐ ਮਨਮੁਖ ਵਿਛੁਰੈ।
ਇੱਥੇ ਵਿਸਰਾਮ ਵਿਛਰੈ ਤੇ ਹੈ। ਗੁਰਮੁਖ ਮਿਲੀਐ ਮਨਮੁਖ ਵਿਛਰੈ।
ਗੁਰਮੁਖ ਮਿਲੀਐ ਮਨਮੁਖ ਵਿਛੁਰੈ, ਗੁਰਮੁਖ ਵੇਦ ਪ੍ਰਗਟਾਏ ਜੀਉ। ਗੁਰਮੁਖ ਅੱਖਰ ਜਿਤ ਧਾਵਤ ਰਹਤਾ।
ਗੁਰਮੁਖ ਅੱਖਰ ਜੇਤ ਧਾਵਤ ਰਹਤਾ।
ਗੁਰਮੁਖ ਉਪਦੇਸ਼ ਦੁਖ ਸੁਖ ਸਾਮ ਸਹਿਤਾ। ਗੁਰਮੁਖ ਚਾਲ ਜਿਤ ਪਾਰ ਬ੍ਰਹਮ ਧਿਆਏ, ਗੁਰਮੁਖ ਕੀਰਤਨ ਗਾਏ ਜੀਉ। ਗੁਰਮੁਖ ਸਗਲੀ ਬਣਤ ਬਣਾਈ ਸਗਲੀ
ਸਗਲੀ ਬਣਤ ਬਣਾਈ ਆਪੇ।
ਸਗਲੀ ਬਣਤ ਬਣਾਈ ਆਪੇ, ਆਪੇ ਕਰੇ ਕਰਾਏ ਥਾਪੇ।
ਹਾਂਜੀ, ਆਪੇ ਕਰੇ ਕਰਾਏ ਥਾਪੇ।
ਇਕਸ ਤੇ ਹੋਇਓ ਅਨ ਇਕਸ ਤੇ ਹੋਇਓ ਅਨੰਤਾ, ਨਾਨਕ ਏਕ ਸਮਾਹਿ ਸਮਾਏ ਜੀਉ।
ਮਾਝ ਮਹੱਲਾ ਪੰਜਵਾ। ਪ੍ਰਭ ਅਬਿਨਾਸੀ ਤਾ ਕਿਆ ਕਾੜਾ, ਹਰ ਭਗਵੰਤਾ ਤਾ ਜਨ ਖਰਾ ਸੁਖਾਲਾ।
ਹਾਂ, ਤਾ ਜਨ ਖਰਾ ਸੁਖਾਲਾ।
ਤਾ ਜਨ ਖਰਾ ਸੁਖਾਲਾ। ਜੀ ਪ੍ਰਾਨ ਮਾਨ ਸੁਖ ਦਾਤਾ, ਤੂੰ ਕਰਹਿ ਸੋਈ ਸੁਖ ਪਾਵਣਿਆ।
ਤੂੰ ਕਰਹਿ ਸੋਈ ਸੁਖ ਪਾਵਣਿਆ। ਕਰਹਿ ਤੇ ਠਮਕ।
ਤੂੰ ਤੂੰ ਕਰਹਿ ਸੋਈ ਸੁਖ ਪਾਵਣਿਆ। ਹਉ ਵਾਰੀ ਜੀ ਵਾਰੀ, ਗੁਰਮੁਖ ਮਨ ਤਨ ਭਾਵਣਿਆ। ਤੂੰ ਮੇਰਾ ਪਰਬਤ, ਤੂੰ ਮੇਰਾ ਉੱਲਾ,
ਹਾਂਜੀ, ਓਲਾ ਜਿਹੜਾ ਪਾਠ ਹੈ ਇਹ ਭਾਰਾ ਉਚਾਰਨ ਕਰਨਾ ਹੈ। ਓਲੇ ਦਾ ਅਰਥ ਹੁੰਦਾ ਆਸਰਾ, ਸਹਾਰਾ, ਓਟ। ਇਹ ਓਲੇ ਪਦ ਦੇ ਅਰਥ ਹਨ। ਤੂੰ ਮੇਰਾ ਪਰਬਤ, ਤੂੰ ਮੇਰਾ ਓਲਾ।
ਤੁਮ ਸੰਗ ਲਵੈ ਨ ਲਾਵਣਿਆ। ਰਹਾਉ। ਤੇਰਾ ਕੀਤਾ ਜਿਸ ਲਾਗੈ ਮੀਠਾ, ਘਟ ਘਟ ਪਰ ਬ੍ਰਹਮ ਤਿਨ ਜਨ ਡੀਠਾ। ਥਾਨ ਥਨੰਤਰ ਤੂੰ ਹੈ ਤੂੰ ਹੈ, ਇੱਕੋ ਇੱਕ ਵਰਤਾਵਣਿਆ।
ਹਾਂ, ਇੱਕੋ ਇੱਕ ਵਰਤਾਵਣਿਆ।
ਸਗਲ ਮਨੋਰਥ ਤੂੰ ਦੇਵਨ ਹਾਰਾ, ਭਗਤੀ ਭਾਇ ਭਰੇ ਭੰਡਾਰਾ। ਦਇਆ ਧਾਰ ਰਾਖੇ ਤੁਧ ਸੇਈ,
ਦਇਆ ਧਾਰ ਰਾਖੇ ਤੁਧ ਸੇਈ।
ਦਇਆ ਧਾਰ ਰਾਖੇ ਤੁਧ ਸੇਈ। ਪੂਰੈ ਕਰਮ ਸਮਾਵਣਿਆ। ਅੰਧਕੂਪ ਤੇ ਕੰਢਾ ਚਾੜੇ।
ਹਾਂਜੀ, ਕੰਢੈ ਇਹ ਢੱਡੇ ਨਾਲ ਉਚਾਰਨ ਕਰਨਾ ਹੈ ਪਦ। ਕੰਢੈ ਚਾੜੇ, ਚਾੜੇ ਪਦ ਜਿਹੜਾ ਇਹ ਭਾਰਾ ਬੋਲਣਾ।
ਕਰ ਕਿਰਪਾ ਦਾਸ ਨਦਰ ਨਿਹਾਲੇ। ਗੁਣ ਗਾਵਹਿ ਪੂਰਨ ਅਬਿਨਾਸੀ। ਕਹਿ ਸੁਣ ਤੋਟ ਨ ਆਵਣਿਆ।
ਕਹਿ ਸੁਣ, ਇੱਥੇ ਠਮਕ ਲੱਗ ਜੇਗੀ, ਟੋਟ ਨਾ ਆਵਣਿਆ।
ਕਹਿ ਸੁਣ ਤੋਟ ਨ ਆਵਣਿਆ। ਐਥੈ ਉਥੈ ਤੂੰ ਹੈ ਰਖਵਾਲਾ। ਮਾਤ ਗਰਭ ਮਹਿ ਤੁਮ ਹੀ ਪਾਲਾ।
ਮਾਤ ਗਰਭ ਮਹਿ ਤੁਮ ਹੀ ਪਾਲਾ, ਪਾਲਾ ਨਹੀਂ ਕਹਿਣਾ, ਕਸ ਕੇ ਬੋਲਣਾ ਪਾਲਾ।
ਮਾਇਆ ਅਗਨ ਨ ਪੂਹੈ ਤਿਨ ਕੋ।
ਮਾਇਆ ਅਗਨ, ਇੱਥੇ ਠਮਕ ਲਾ ਦੇਣੀ ਹੈ। ਮਾਇਆ ਅਗਨ ਨਾ ਪੋਹੈ ਤੇਨ ਕਉ।
ਰੰਗ ਰਤੇ ਗੁਣ ਗਾਵਣਿਆ। ਕਿਆ ਗੁਣ ਤੇਰੇ ਆਖ ਸਮਾਲੀ। ਮਨ ਤਨ ਅੰਤਰ ਤੁਧ ਨਦਰ ਨਿਹਾਲੀ। ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ।
ਤੂੰ ਮੇਰਾ ਮੀਤ, ਇੱਥੇ ਠਮਕ ਹੈ, ਸਾਜਨ ਮੇਰਾ ਸੁਆਮੀ, ਇੱਥੇ ਵਿਸਰਾਮ ਹੈ।
ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ। ਤੁਧ ਬਿਨ ਅਵਰ ਨ ਜਾਣਿਆ। ਜਿਸ ਕਾ ਤੂੰ ਪ੍ਰਭ।
ਹਾਂ, ਨੰਨਾ ਪਹਿਲਾਂ, ਤੁਧ ਬਿਨ ਅਵਰ ਨਾ ਜਾਣਨਿਆ, ਇਸ ਤਰ੍ਹਾਂ ਉਚਾਰਨ ਕਰਨਾ।
ਜਿਸ ਕਾ ਤੂੰ ਪ੍ਰਭ ਭਇਆ ਸਹਾਈ। ਤਿਸ ਤੱਤੀ ਵਾਵ ਨ ਲੱਗੈ ਕਾਈ। ਤੂੰ ਸਾਹਿਬ ਸਰਣ ਸੁਖ ਦਾਤਾ। ਸਤ ਸੰਗਤ ਜਪ ਪ੍ਰਗਟਾਵਣਿਆ। ਤੂੰ ਊਚ ਅਥਾਹ ਅਪਾਰ ਅਮੋਲਾ। ਤੂੰ ਸਾਚਾ ਸਾਹਿਬ ਦਾਸ ਤੇਰਾ ਗੋਲਾ।
ਇਹ ਗੋਲਾ ਪਦ ਵੀ ਕਸ ਕੇ ਉਚਾਰਨ ਕਰਨਾ।
ਤੂੰ ਮੀਰਾ ਸਾਚੀ ਠਕੁਰਾਈ।
ਤੂੰ ਮੀਰਾ, ਇੱਥੇ ਠਮਕ ਹੈ, ਸਾਚੀ ਠਕੁਰਾਈ।
ਤੂੰ ਮੀਰਾ ਸਾਚੀ ਠਕੁਰਾਈ। ਨਾਨਕ ਬਲ ਬਲ ਜਾਵਣਿਆ।
ਮਾਝ ਮਹੱਲਾ ਪੰਜਵਾ ਘਰ ਦੂਜਾ। ਨਿਤ ਨਿਤ ਦਈਓ ਸਮਾਲੀਐ।
ਹਾਂ, ਇਸ ਨੂੰ ਦਈਓ ਉਚਾਰਨ ਕਰਨਾ। ਦੱਦਾ ਈੜੀ ਬਿਹਾਰੀ ਊੜਾ ਬੰਦ ਮੂੰਹ ਵਾਲਾ ਔਂਕੜ, ਦਈਓ ਕਵਾਂਗੇ ਤਾਂ ਊੜਾ ਖੁੱਲੇ ਮੂੰਹ ਵਾਲਾ ਲੱਗ ਜਾਏਗਾ, ਇਸ ਕਰਕੇ ਇਸ ਨੂੰ ਦਈਓ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਨਿਤ ਨਿਤ ਦਈਓ ਸਮਾਲੀਐ, ਮੂਲ ਨ ਮਨਹੁ ਵਿਸਾਰੀਐ। ਰਹਾਉ। ਸੰਤਾਂ ਸੰਗਤ ਪਾਈਐ, ਜਿਤ ਜਮ ਕੈ ਪੰਥ ਨਾ ਜਾਈਐ।
ਹਾਂਜੀ, ਜੇਤ ਜਾਮ ਕੈ ਪੰਥ ਨਾ ਜਾਈਐ।
ਤੋਸਾ ਹਰ ਕਾ ਨਾਮ ਲੈ, ਤੇਰੇ ਕੁਲਹ ਨਾ ਲਾਗੈ ਗਾਲ ਜੀਉ।
ਹਾਂਜੀ, ਤੋਸਾ ਇੱਥੇ ਯਮਕ ਲਾ ਦੇਣੀ ਹੈ। ਤੋਸਾ ਹਰ ਕਾ ਨਾਮ ਲੈ, ਤੇਰੇ ਕੁਲਹ ਇੱਥੇ ਲੈ ਤੇ ਵਿਸਰਾਮ, ਤੇਰੇ ਕੁਲਹ ਇੱਥੇ ਯਮ ਠਮਕ ਲਾ ਦੇਣੀ ਹੈ, ਨਾ ਲਾਗੈ ਗਾਲ ਜੀਉ।
ਜੋ ਸਿਮਰੰਦੇ ਸਾਈਐ, ਨਰਕ ਨ ਸੇਈ ਪਾਈਐ। ਤਤੀ ਵਾਵ ਨ ਲੱਗਈ ਜਿਸ।
ਹਾਂ, ਤੱਤੀ ਵਾਵ ਇੱਥੇ ਠਮਕ ਹੈ, ਤੱਤੀ ਵਾਵ ਨਾ ਲੱਗਈ।
ਜਿਨ ਮਨ ਵੁਠਾ ਆਏ ਜੀਉ, ਸੇਈ ਸੁੰਦਰ ਸੋਹਣੇ। ਸਾਧ ਸੰਗ ਜਿਨ ਬਹਿਣੇ, ਹਰ ਧਨ ਜਿਨੀ ਸੰਜਿਆ, ਸੇਈ ਗੰਭੀਰ ਅਪਾਰ ਜੀਉ। ਹਰ ਅੰਮਿਓ ਰਸਾਇਣ ਪੀਵੀਐ।
ਹਰ ਆਮਿਓ ਰਸਾਇਣ ਪੀਵੀਐ।
ਹਰ ਅੰਮਿਓ ਰਸਾਇਣ ਪੀਵੀਐ, ਮੋਹ ਡਿਠੈ ਜਨ ਕੈ ਜੀਵੀਐ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਮੋਹਿ ਨਹੀਂ ਕਹਿ ਦੇਣਾ ਇਹਨੂੰ, ਮੰਮੇ ਹੋੜਾ ਹਾਹੇ ਲਾਂ ਲਾ ਕੇ, ਮੰਮੇ ਔਂਕੜ ਹਾਹੇ ਸਿਹਾਰੀ ਹੈ, ਛੇਤੀ ਉਚਾਰਨ ਕਰਨਾ ਹੈ। ਮੋਹਿ ਡਿਠੈ ਜਾਣ ਕੈ ਜੀਵੀਐ।
ਕਾਰਜ ਸਭ ਸਵਾਰ ਲੈ।
ਕਾਰਜ ਸਭ ਸਵਾਰ ਲੈ, ਸਭ ਪਦ ਤੇ ਠਮਕ ਲੱਗੀ।
ਕਾਰਜ ਸਭ ਸਵਾਰ ਲੈ, ਨਿਤ ਪੂਜਹੁ ਗੁਰ ਕੇ ਪਾਵ ਜੀਉ। ਜੋ ਹਰ ਕੀਤਾ ਆਪਣਾ, ਤਿਨਹਿ ਗੁਸਾਈ ਜਾਪਣਾ। ਸੋ ਸੂਰਾ ਪ੍ਰਧਾਨ ਸੋ।
ਸੋ ਸੂਰਾ ਪ੍ਰਧਾਨ ਸੋ।
ਸੋ ਸੂਰਾ ਪ੍ਰਧਾਨ ਸੋ, ਮਸਤਕ ਜਿਸ ਦਾ ਭਾਗ ਜੀਉ। ਮਨ ਮੰਦੇ ਪ੍ਰਭ ਅਵਗਾਹੀਆ, ਇਹ ਰਸ ਭੋਗਣ ਪਾਤ ਸਾਹੀਆ।
ਇਕੱਠਾ ਹੀ ਪਾਤਸ਼ਾਹੀਆ।
ਇਹ ਰਸ ਭੋਗਣ ਪਾਤ ਸਾਹੀਆ, ਮੰਦਾ ਮੂਲ ਨ ਉਪਜਿਓ। ਤਰੇ ਸੱਚੀ ਕਾਰ ਲਾਗ ਜੀਉ। ਕਰਤਾ ਮਨ ਵਸਾਇਆ, ਜਨਮੈ ਕਾ ਫਲ ਪਾਇਆ। ਮਨ ਭਾਵੰਦਾ ਕੰਤ ਹਰ, ਤੇਰਾ ਥਿਰ ਹੋਆ ਸੁਹਾਗ ਸੁਹਾਗ ਜੀਉ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਾਨ ਭਾਵੰਦਾ ਕੰਤ ਹਰ, ਇੱਥੇ ਵਿਸਰਾਮ ਲਾਉਣਾ ਹੈ। ਤੇਰਾ ਇੱਥੇ ਯਮਕ ਲਾ ਦੇਣੀ ਹੈ। ਤੇਰਾ ਥਿਰ ਹੋਆ ਸੁਹਾਗ ਜੀਉ।
ਮਨ ਭਾਵੰਦਾ ਕੰਤ ਹਰ, ਤੇਰਾ ਥਿਰ ਹੋਆ ਸੁਹਾਗ ਜੀਉ। ਅਟਲ ਪਦਾਰਥ ਪਾਇਆ।
ਅਟਲ ਪਦਾਰਥ ਪਾਇਆ।
ਅਟਲ ਪਦਾਰਥ ਪਾਇਆ, ਭੈ ਭੰਜਨ ਕੀ ਸਰਣ ਆਇਆ। ਲਾਏ ਅੰਚਲ ਨਾਨਕ ਤਾਰਿਆਨ, ਜਿੱਤਾ ਜਨਮ ਅਪਾਰ ਜੀਉ।
ਹਾਂ, ਜਿੱਤਾ ਕਸ ਕੇ ਉਚਾਰਨ ਕਰਨਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਝ ਮਹੱਲਾ ਪੰਜਵਾ ਘਰ ਤੀਜਾ। ਹਰ ਜਪ ਜਪੇ ਮਨ ਧੀਰੇ ਰਹਾਉ। ਸਿਮਰ ਸਿਮਰ ਗੁਰਦੇਵ ਮਿਟ ਗਏ ਭੈ ਦੂਰੇ।
ਮਿਟ ਗਏ ਭੈ ਦੂਰੇ।
ਸਰਨ ਆਵੈ ਪਰ ਬ੍ਰਹਮ ਕੀ ਤਾ ਫਿਰ ਕਾਹੇ ਝੂਰੇ। ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ।
ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ।
ਘਟ ਘਟ ਏਕ ਵਰਤਦਾ ਜਲ ਥਲ ਮਹੀਅਲ ਪੂਰੇ। ਪਾਪ ਬਿਨਾਸਨ ਸੇਵਿਆ ਪਵਿੱਤਰ ਸੰਤਨ ਕੀ ਧੂਰੇ।
ਹਾਂ, ਪਵਿੱਤਰ ਤੇ ਯਮਕ ਸੰਤਨ ਕੀ ਧੂਰੇ।
ਸਭ ਛਡਾਈ ਖਸਮ ਆਪ ਹਰ ਜਪ ਭਈ ਠਰੂਰੇ।
ਹਰ ਜਪ ਭਈ ਠਰੂਰੇ।
ਹਰ ਜਪ ਭਈ ਠਰੂਰੇ। ਕਰਤਾ ਕੀਆ ਤਪਾਵਸੋ।
ਕਰਤਾ ਕੀਆ, ਇੱਥੇ ਠਮਕ ਮਾੜੀ ਜੀ ਲੱਗ ਕੇ ਫਿਰ ਬੋਲਣਾ ਤਪਾਵਸੂ।
ਕਰਤਾ ਕੀਆ ਤਪਾਵਸੋ ਦੁਸ਼ਟ ਮੂਏ ਹੋਏ ਮੂਰੇ।
ਹਾਂ, ਦੁਸ਼ਟ ਦੁਸ਼ਟ ਮੋਏ, ਇਸ ਨੂੰ ਛੇਤੀ ਉਚਾਰਨ ਕਰਨਾ, ਮੂਏ ਨਹੀਂ ਕਹਿਣਾ, ਮੰਮੇ ਔਂਕੜ ਹੈ, ਈੜੀ ਲਾ ਹੈ। ਦੁਸ਼ਟ ਮੋਏ ਹੋਏ ਮੂਰੇ, ਮੋਏ ਤੇ ਠਮਕ ਲਾ ਦੇਣੀ ਹੈ।
ਦੁਸ਼ਟ ਮੂਏ ਹੋਏ ਮੂਰੇ।
ਹਾਂ, ਮੂਰੇ ਨਾਮ ਜੜ ਦਾ ਹੈ, ਗੂੰਗੇ ਹੋ ਕੇ।
ਨਾਨਕ ਰਤਾ ਸਚ ਨਾਇ ਹਰ ਵੇਖੈ ਸਦਾ ਹਜੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।